ਗੁਰਦਾਸਪੁਰ ਦੇ ਬਹੁ ਚਰਚਿਤ ਪਾਸਟਰ ਜਸ਼ਨ ਗਿੱਲ ਮਾਮਲੇ ਵਿੱਚ ਪਾਸਟਰ ਜਸ਼ਨ ਗਿੱਲ ਵੱਲੋਂ ਅਦਾਲਤ ਵਿੱਚ ਸਮਰਪਣ ਕੀਤਾ ਦੱਸਦੀ ਹੈ ਕਿ ਜੁਲਾਈ 2023 ਦੇ ਮਾਮਲੇ ਵਿੱਚ 20 ਤੋਂ ਇੱਕ ਵਿਦਿਆਰਥੀ ਨਾਲ ਪਾਸਟਰ ਵੱਲੋਂ ਬਾਰ ਬਾਰ ਬਲਾਤਕਾਰ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ ਜਿਸ ਦੌਰਾਨ ਇੰਟਰੈਕਸ਼ਨ ਆਫ ਐਲਨ ਨਾਲ ਲੜਕੀ ਦੀ ਮੌਤ ਹੋ ਗਈ ਪੁਲਿਸ ਵੱਲੋਂ ਉਦੋਂ ਹੀ ਇਹ ਮਾਮਲਾ ਦਰਜ ਕੀਤਾ ਗਿਆ ਸੀ ਪਰ ਪਾਸਟਰ ਜਸ਼ਨ ਖੁਰਾਸੀ ਹੁਣ ਜਦੋਂ ਮਾਮਲਾ ਫਿਰ ਤੋਂ ਉੱਚ ਲਿਆ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਾਸਟਰ ਦੇ ਭਰਾ ਪ੍ਰੇਮ ਮਸੀਹ ਅਤੇ ਉਸ ਦੀ ਭੈਣ ਮਾਰਥਾ ਗਿੱਲ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕਰਕੇ ਪਾਸਟਰ ਨੂੰ ਪਨਾਹ ਦੇਣ ਦਾ ਦੋਸ਼ ਲਗਾ ਕੇ ਗ੍ਰਿਫਤਾਰ ਕਰ ਲਿਆ ਕਹਾਂਗਾ ਜੀ ਮੈਨੂੰ ਕੋਈ ਜਰਾ ਐਸਐਚਓ ਜੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਦੇ ਹੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਾਪਰੇ ਨਹੀਂ ਹੈ ਵੱਡਾ ਉਹਦੀ ਭੈਣ ਨਹੀਂ ਵੀ ਫੜਾਦਾ ਕਹਿੰਦੇ ਸਾਡਾ ਕੀ ਬਗਾਰ ਲਿਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨੀ ਨਹੀਂ ਆ ਜੀ ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿ ਇਹ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਏ ਜੀ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨੀ ਨਹੀਂ ਆ ਜੀ ਮੈਨੂੰ ਐਸਐਚਓ ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਦਾ ਸੀ ਜ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਂ ਮੈਂ ਥਾਣੇ ਦੇ ਵਿੱਚ ਸੀ ਐਸਐਚਓ ਕਹਿੰਦਾ ਜਿਹੜੀ ਜਿੰਨੇ ਵਰਤੀ ਪਈ ਦੀ ਹੀ ਕਹਿੰਦਾ ਮੈਂ ਉਹਨੂੰ ਨਹੀਂ ਫੜਨਾ ਔਰ ਕਲਮੰਤ ਕੋਰ ਨਹੀਂ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਪਰ ਹੀ ਅੰਦਰ ਗਏ ਤੁਹਾਨੂੰ ਤੁਹਾਡਾ ਕੀ ਕੀਤਾ ਗਿਆ ਯਾਰ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ ਮੇਰੇ ਫੋਨ ਫੋਲ ਹੈ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਵੀ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾ ਮਗੱਦੇ ਵਿੱਚ ਸੱਚੋ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਭਾਲ ਲਿਆਦਾ ਸੀ ਜਦ ਕਿ ਇਹਨਾਂ ਨੇ ਕਿਹਾ ਕਿ ਪਰ ਰਮਾਂਡੂ ਤੇ ਲੈ ਗਿਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲਦੇ ਦੇ ਹੱਸਣ ਦੇ ਸੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਤੁਸੀਂ ਕਾਰਵਾਈ ਸੱਚੋਸਤ ਨਹੀਂ ਹੈਗੇ ਨਹੀਂ ਜੀ ਮੈਂ ਸੱਚੋਸਤ ਨਹੀਂ ਹੈ ਕਾਰਵਾਈ ਤੁਹਾਨੂੰ ਐਸਐਸਪੀ ਤੇ ਇਹ ਦਲ ਦੀ ਥਾ ਆਪਣੀ ਪਿੱਠ ਤਪਤਾ ਰਹੇ ਨੇ ਕਿ ਸਾਹੀ ਪ੍ਰੈਸ਼ਰ ਵਧਾਇਆ ਤੇ ਜਿਹੜੀ ਆਨੇ ਸਟਰੰਡਰ ਹੋਇਆ ਨਹੀਂ ਜੀ ਐਸਐਸਪੀ ਸਾਹਿਬ ਨੇ ਠੀਕ ਹੈ ਜੀ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਘਰੋਸਾ ਨਹੀਂ ਹੈ ਜੀ ਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੇ ਕੁਰਸੀਆਂ ਤੇ ਕਹਿੰਦੇ ਇੱਕ ਪਾਰ ਮਾਨਦ ਦਿੱਤਾਦਾ ਜੀ ਹਵਾਲਾ ਤੇ ਹੈਗੀਆਂ ਨੇ ਜੀ ਜੋ ਦੋਸੀਆਂ ਵਾਸਤੇ ਕੋਈ ਹਵਾਲਾ ਚ ਨਹੀਂ ਭਾਲਿਆ ਉਹਨਾਂ ਨੂੰ ਕੁਰਸੀਆਂ ਉੱਤੇ ਭਾਲਿਆ ਦੇਹੀ ਜੀ ਜਦੋਂ ਮੈਂ ਗਿਆ ਜੀ ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز